ਅਸੀਂ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਉਹਦਾ ਕਰਜ਼ਾ ਨਹੀਂ ਦੇਣਾ, ਕੋਈ ਉਹ ਤੇ ਕਹੀ ਜਾਂਦੇ ਨਾ
ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ 6-7 ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਉਹ ਕਰਜ਼ਾ ਕੌਣ ਮੋੜੂ?
ਇਹ ਤਾਂ ਜੀ ਇਹ ਤੇ 6000 ਕਰੋੜ ਕਰਜ਼ਾ ਸੀ, ਉਹ ਵੀ ਸਾਨੂੰ ਦੇਣਾ ਪਊ। ਔਰ ਲੱਗੇ ਵੀ ਕੌਣ ਹੋਏ ਨੇ? ਜਿਨ੍ਹਾਂ ਨੂੰ ਬਿਜਲੀ ਮੰਤਰਾਲਾ ਮਿਲਦਾ ਸੀ ਪਰ ਲਿਆ ਨਹੀਂ। ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮੰਤਰਾਲਾ, ਹੁਣ ਮੈਨੂੰ ਗਾਲਾਂ ਕੱਢਣ ਨਾਲੋਂ। ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰਨ ਨਹੀਂ ਦੇਣਾ। ਰੈਲੀਆਂ ਹੀ ਕਰੀ ਜਾਂਦੇ ਆ। ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ। ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ, ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ। ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ। ਆ ਮੈਨੂੰ ਐ ਨਹੀਂ ਕਹਿੰਦਾ, ਉਹ ਮੈਨੂੰ ਉਹ ਕਹਿੰਦਾ, ਐ ਨਹੀਂ ਕਹਿੰਦਾ, ਉਹ ਕਹਿੰਦਾ। ਕੋਈ ਪੰਜਾਬ ਦੇ ਮੁੱਦੇ ਨੇ ਇਹ? ਪੰਜਾਬ ਦੇ ਮੁੱਦੇ ਨੇ ਰੋਜ਼ਗਾਰ, ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦ ਧੰਦਾ ਬਣਾਉਣਾ। ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਬੇ 'ਚ, ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ। ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ, ਉਹਨੇ ਇਹਦੀ ਫੋਟੋ ਕਿਉਂ ਲਾ ਲਈ, ਉਹਨੇ ਉਹਦੀ ਫੋਟੋ ਕਿਉਂ ਲਾ ਲਈ। ਗੱਲ ਹੈ ਕੋਈ ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ। ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਨੂੰ ਪੁੱਛ ਰਹੇ ਨੇ ਪੱਤਰਕਾਰ, ਤੁਸੀਂ ਕਿਹੜੇ ਕੋਟੇ ਚੋਂ? ਮੈਂ ਕਿਹਾ 3.5 ਕਰੋੜ ਲੋਕਾਂ ਵਾਲੇ ਕੋਟੇ ਚੋਂ ਆ ਮੈਂ ਤਾਂ। ਸੋ ਜ਼ਿੰਮੇਵਾਰੀ ਬਹੁਤ ਵੱਡੀ ਹੈ ਤੁਸੀਂ ਜਿਹੜੀ ਮੈਨੂੰ ਦਿੱਤੀ ਹੈ, ਉਹ ਜ਼ਿੰਮੇਵਾਰੀ ਨਿਭਾ ਵੀ ਰਹੇ ਹਾਂ। ਬਾਕੀ ਜਿਹੜੇ ਬੋਲਣ ਵਾਲੇ ਨੇ ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦੋ ਉਹਨਾਂ ਨੂੰ, ਉਹਨਾਂ ਦਾ ਕੀ ਹੈ। ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਨਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕੁ ਨੇ, ਇੱਧਰਲੇ ਪਾਸੇ ਕਿੰਨੇ ਕੁ ਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ। ਰੀਬਨ ਦਾ ਟਾਰਗੇਟ ਰੱਖੋ, ਲੋਕਾਂ ਵਾਸਤੇ ਕੰਮ ਕਰਦੇ ਰਹੋ, ਲੋਕਾਂ ਦੀ ਜ਼ਿੰਦਗੀ ਦਾ ਪੱਧਰ ਉੱਚਾ ਕਰ ਦਿਓ। ਲੋਕ ਕਹਿਣਗੇ ਜੀ ਹੋਰ ਸਾਨੂੰ ਕੀ ਚਾਹੀਦਾ ਜੀ, ਬਿਜਲੀ ਦੇ ਬਿੱਲ ਨਹੀਂ ਆਏ, ਸਾਡੀ ਕਬੀਲਦਾਰੀ ਸੁਧਰ ਗਈ ਜੀ। ਇੱਕ ਮੈਨੂੰ ਦੋਜੀ ਮਿਲਿਆ, ਉਹ ਕਹਿੰਦੇ ਜੀ ਮੈਸੇ ਤਾਂ ਮੈਨੂੰ 3-3 ਮਹੀਨਿਆਂ ਬਾਅਦ ਪੈਸੇ ਦਿੰਦੇ ਹੁੰਦੇ ਸੀ ਲੋਕ, ਕੋਈ 3 ਮਹੀਨਿਆਂ ਬਾਅਦ, ਕੋਈ 4 ਮਹੀਨਿਆਂ ਬਾਅਦ ਹਿਸਾਬ ਕਰਦੇ ਸੀ। ਅਚਾਨਕ ਕਹਿੰਦਾ ਮੈਨੂੰ ਨਾ ਹਰੇਕ ਮਹੀਨੇ ਪੈਸੇ ਦੇਣ ਲੱਗ ਗਏ। ਕਹਿੰਦਾ ਮੈਂ ਕਿਹਾ ਵੀ ਨਾ ਤਾਂ ਮੈਂ ਕੋਈ ਦੁੱਧ 'ਚ ਕੋਈ ਮੈਂ ਇਹੋ ਜਿਹੀ ਚੀਜ਼ ਪਾਈ ਹੈ ਵੀ ਜਿਹੜੀ ਤੁਹਾਨੂੰ ਦੁੱਧ ਬਹੁਤ ਜ਼ਿਆਦਾ ਪਿਓਰ ਮਿਲਣ ਲੱਗ ਗਿਆ ਹੋਵੇ, ਨਾ ਹੀ ਮੇਰੇ ਕੋਲ ਕੋਈ ਮੈਂ ਲੀਟਰ ਵੀ ਮੇਰੇ ਕੋਲ ਉਹੀ ਹੈ ਜਿਹਦੇ ਨਾਲ ਮੈਂ ਮਿਣਦਾ, ਵੀ ਤੁਸੀਂ ਮੈਨੂੰ ਹਰੇਕ ਮਹੀਨੇ ਪੈਸੇ ਕਿਉਂ ਦੇਣ ਲੱਗ ਗਏ? ਉਹ ਕਹਿੰਦੇ ਜੀ ਸਾਡੇ ਬਿਜਲੀ ਦੇ ਬਿੱਲ ਆਉਣੋਂ ਹਟ ਗਏ, 3-4 ਹਜ਼ਾਰ ਬਿੱਲ ਆਉਂਦਾ ਸੀ, ਫਿਰ ਤੇਰੇ ਨਾਲ ਬਾਅਦ 'ਚ ਹਿਸਾਬ ਕਰਦੇ ਸੀਗੇ, ਅਸੀਂ ਹੁਣ ਹਰੇਕ ਮਹੀਨੇ ਤੇਰਾ ਹਿਸਾਬ ਕਰ ਲਿਆ ਕਰਾਂਗੇ। ਕਿੱਥੋਂ ਜਾ ਕੇ ਕਿੱਥੇ ਤੱਕ ਕਬੀਲਦਾਰੀ ਸੁਧਰ ਜਾਂਦੀ ਹੈ ਜੀ ਇੱਕ ਇੰਨੀ ਕੁ ਚੀਜ਼ ਨਾਲ। ਤੇ ਨਾਲੇ ਬਿਜਲੀ ਬੋਰਡ ਨੂੰ ਨਹੀਂ ਘਾਟਾ ਪੈਣ ਦਿੰਦੇ ਅਸੀਂ, ਬਿਜਲੀ ਬੋਰਡ ਵੀ ਫਾਇਦੇ 'ਚ ਹੈ। ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਹੋ ਕਦੇ ਸੁਣਿਆ ਸਰਕਾਰ ਆਉਂਦੀ ਹੈ, ਆਉਣ ਸਾਰ ਸਰਕਾਰੀ ਜਿਹੜੇ ਅਦਾਰੇ ਹੁੰਦੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ।
ਤੇ ਇੱਥੇ ਉਲਟੀ ਹੈ ਗੰਗਾ ਬਿਠਾਈ ਜਿਹੜੀ ਆਪਾਂ ਨੇ ਪੰਜਾਬ 'ਚ। ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਉਹਦਾ ਕਰਜ਼ਾ ਨਹੀਂ ਦੇਣਾ। ਕੋਈ ਉਹ ਤੇ ਕਹੀ ਜਾਂਦੇ ਨਾ, ਕੋਈ ਕੋਈ ਕਹੀ ਜਾਂਦਾ 6000 ਦਾ 6000 ਕਰੋੜ ਕਰਜ਼ਾ ਸੀ, ਉਹ ਕਿੱਥੋਂ ਦੇਵਾਂ? ਪਤਾ ਹੀ ਨਹੀਂ ਜੀ, ਉਹੀ ਕਹਿ ਦਿੰਦੇ ਆ, ਉਹੀ ਚੱਕ ਦਿੰਦੇ ਆ। ਜੋ ਮਤਲਬ ਜੇ ਥਰਮਲ ਪਲਾਂਟ ਖਰੀਦ ਲਿਆ 1000 ਕਰੋੜ ਚ, 1080 ਕਰੋੜ ਚ, ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਜੀ ਇਹ। ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਇਹ ਕੋਈ ਐ ਕੋਈ ਮੁਕਤਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ, ਸੰਗਲ ਫੜਾਤਾ, ਚਲੋ ਆਜੋ। ਉਹਦੀਆਂ ਫਾਰਮੈਲਿਟੀਆਂ ਨੇ। 1080 ਕਰੋੜ ਹੀ ਦੇਣਾ ਹੈ 540 ਮੈਗਾਵਾਟ ਦਾ। ਕਈ ਲੱਗੇ ਹੋਏ ਨੇ, ਇਹ ਤਾਂ ਜੀ ਇਹ ਤੇ 6000 ਕਰੋੜ ਕਰਜ਼ਾ ਸੀ, ਉਹ ਵੀ ਸਾਨੂੰ ਦੇਣਾ ਪਊ। ਔਰ ਲੱਗੇ ਵੀ ਕੌਣ ਹੋਏ ਨੇ? ਜਿਨ੍ਹਾਂ ਨੂੰ ਬਿਜਲੀ ਮੰਤਰਾਲਾ ਮਿਲਦਾ ਸੀ ਪਰ ਲਿਆ ਨਹੀਂ, ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮੰਤਰਾਲਾ, ਹੁਣ ਮੈਨੂੰ ਗਾਲਾਂ ਕੱਢਣ ਨਾਲੋਂ। ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰਨ ਨਹੀਂ ਦੇਣਾ। ਸੋ ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ। ਕੋਲਾ ਆਪਣੇ ਕੋਲੇ ਝਾਰਖੰਡ ਵਾਲੀ ਕੋਲੇ ਵਾਲੀ ਖਾਨ ਚਲਾਈ ਹੋਈ ਹੈ, ਕੋਲਾ ਆਮ ਹੈ ਜੀ। 1.5 ਰੁਪਿਆ ਬਿਜਲੀ ਹੋਰ ਸਸਤੀ ਹੋ ਜੂਗੀ। ਚਾਬੀਆਂ ਮਿਲ ਗਈਆਂ ਉਹਦੀਆਂ, ਉਹਨੂੰ ਵੀ ਚੱਲਦਾ ਹੈ, ਉਹ ਕਿਹੜਾ ਖੜਾ ਹੈ, ਚਲਾ ਦਾਂਗੇ, ਹੋਰ ਸਸਤੀ ਹੋ ਜੂਗੀ, ਆਪਾਂ ਹੋਰ ਵੇਚਣ ਲੱਗ ਜਾਂਗੇ ਬਿਜਲੀ ਦੂਜੇ ਸੂਬਿਆਂ ਨੂੰ। ਆਹੀ ਤਾਂ ਹੁੰਦਾ ਫਿਰ ਤਰੱਕੀ ਦਾ ਕਾਰਨ, ਪੈਸੇ ਕਿੱਥੋਂ ਆਉਣੇ ਨੇ, ਕਿੱਥੇ ਲਾਉਣੇ ਨੇ। ਇਹੀ ਸਰਕਾਰ ਹੁੰਦੀ ਹੈ, ਹੋਰ ਕੀ ਹੁੰਦੀ ਹੈ? ਪੈਸੇ ਤੁਹਾਡੇ ਨੇ, ਆਹ ਮੈਡਲਾਂ ਦੇ ਪੈਸੇ ਨੇ, ਇਹ ਮੈਂ ਦੇ ਰਿਹਾ ਜਾਂ ਮੈਂ ਕੋਈ ਘਰੇ ਮਸ਼ੀਨ ਲਾਈ ਹੋਈ ਹੈ ਵੀ ਉੱਥੋਂ ਛਾਪ ਛਾਪ ਦੇਈ ਜਾਊਂਗਾ ਮੈਂ? ਤੁਹਾਡੇ ਟੈਕਸ ਦਾ ਪੈਸਾ ਹੈ, ਕਿਸੇ ਨਾ ਕਿਸੇ ਰੂਪ ਚ ਤੁਸੀਂ ਟੈਕਸ, ਅੱਜ ਵੀ ਟੈਕਸ ਦੇ ਕੇ ਆਏ ਹੋ। ਤੇਲ ਤਾਂ ਪਵਾਇਆ ਹੋਊਗਾ, ਕਾਰਾਂ 'ਚ ਆਏ ਹੋਵੋਗੇ, ਗੱਡੀਆਂ 'ਚ ਆਏ ਹੋ, ਤੇਲ ਪਵਾਇਆ ਹੋਊ, ਰਸਤੇ 'ਚ ਟੋਲ ਪਲਾਜ਼ੇ ਵੀ ਆਏ ਹੋਣੇ, ਬਾਕੀ ਤਾਂ ਬੰਦ ਕਰਤੇ, ਜਿਹੜੇ ਸੈਂਟਰ ਵਾਲੇ ਨੇ ਉਹ ਰਹਿੰਦੇ ਨੇ ਬਸ, ਉਹ ਵੀ ਕਰਦਾ ਕੋਈ ਨਹੀਂ। ਤੇ ਅੱਜ ਵੀ ਟੈਕਸ ਦੇ ਕੇ ਆਏ ਹੋ, ਠੀਕ ਹੈ ਨਾ? ਘਰੇ ਜਾ ਕੇ ਵੀ ਜਦੋਂ ਬਿਜਲੀ ਹੀਟਰ ਚਲਾਓਗੇ, ਬੱਲਬ ਚਲਾਓਗੇ, ਟੈਕਸ ਹੈ। ਮੋਬਾਈਲ ਫੋਨ ਤੇ ਵਧਾਈਆਂ ਆਉਂਦੀਆਂ ਹੋਣਗੀਆਂ, ਕਰਦੇ ਹੋਵੋਗੇ, ਹਾਂਜੀ ਅੱਜ ਹੋ ਗਿਆ ਫੰਕਸ਼ਨ, ਬਹੁਤ ਵਧੀਆ, ਮਿਲ ਗਿਆ ਕਰੋੜ ਰੁਪਇਆ, ਉਹ ਵੀ ਟੈਕਸ ਹੈ ਉਹ ਚੋਂ। ਸੋ ਆਪਣੇ ਆਪ ਨੂੰ ਕਿਸੇ ਗੱਲੋਂ ਇਸ ਗੱਲ ਨੂੰ ਸਮਝੋ ਕਿ ਤੁਸੀਂ ਯੋਗਦਾਨ ਪਾ ਰਹੇ ਹੋ, ਤੁਹਾਨੂੰ ਪੈਸਾ ਤੁਹਾਡਾ ਵਾਪਸ ਮਿਲ ਰਿਹਾ। ਪਹਿਲਾਂ ਕਿਉਂ ਨਹੀਂ ਮਿਲਦਾ ਸੀ? ਪਹਿਲਾਂ ਲੀਕੇਜ ਸੀ, ਤੁਸੀਂ ਤਾਂ ਦਿੰਦੇ ਸੀ ਟੈਕਸ, ਉਹ ਗਾਹਾਂ ਨਹੀਂ ਪਹੁੰਚਾਉਂਦੇ ਸੀ, ਰਸਤੇ 'ਚ ਰੁਕ ਜਾਂਦਾ ਸੀ ਪੈਸਾ। ਅਸੀਂ ਲੀਕੇਜ ਬੰਦ ਕਰਤੀ। ਅਰਵਿੰਦ ਕੇਜਰੀਵਾਲ ਜੀ ਨੇ ਇੱਕੋ ਗੱਲ ਸਿਖਾਈ ਹੈ ਕਿ ਇਮਾਨਦਾਰੀ ਨਾਲ ਕੰਮ ਕਰਨਾ, ਬਸ ਇਮਾਨਦਾਰੀ ਸਭ ਤੇ ਭਾਰੀ। ਤੁਸੀਂ ਇਮਾਨਦਾਰੀ ਨਾਲ ਕੰਮ ਕਰੀ ਚੱਲੋ, ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੜਨਾ ਹੁੰਦਾ ਹੈ। ਆ ਮੈਨੂੰ ਐ ਨਹੀਂ ਕਹਿੰਦਾ, ਉਹ ਮੈਨੂੰ ਉਹ ਕਹਿੰਦਾ, ਆ ਐ ਨਹੀਂ ਕਹਿੰਦਾ, ਉਹ ਕਹਿੰਦਾ। ਕੋਈ ਪੰਜਾਬ ਦੇ ਮੁੱਦੇ ਨੇ ਇਹ? ਪੰਜਾਬ ਦੇ ਮੁੱਦੇ ਨੇ ਰੋਜ਼ਗਾਰ, ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦ ਧੰਦਾ ਬਣਾਉਣਾ, ਪੰਜਾਬ ਦੇ ਮੁੱਦੇ ਨੇ ਇੰਡਸਟਰੀ ਲੈ ਕੇ ਆਉਣੀ ਤਾਂ ਕਿ ਰੈਵਨਿਊ ਆਵੇ, ਪੰਜਾਬ ਦੇ ਮੁੱਦੇ ਨੇ ਧਰਤੀ ਵਾਲੇ ਪਾਣੀ ਨੂੰ ਬਚਾਉਣਾ, ਪੰਜਾਬ ਦੇ ਮੁੱਦੇ ਨੇ ਜਿਹੜੀਆਂ 20-20 ਸਾਲ, 25-25, 30-30 ਸਾਲ ਤੋਂ ਕੱਸੀਆਂ ਬੰਦ ਪਈਆਂ ਨੇ ਖੇਤਾਂ ਵਾਲੀਆਂ, ਉੱਥੇ ਪਾਈਪਾਂ ਪਾ ਕੇ ਦੁਬਾਰੇ ਨਹਿਰਾਂ ਦਾ ਪਾਣੀ ਉੱਤੇ ਪਹੁੰਚਾਉਣਾ।
ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਬੇ 'ਚ, ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ। ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ, ਉਹਨੇ ਇਹਦੀ ਫੋਟੋ ਕਿਉਂ ਲਾ ਲਈ, ਉਹਨੇ ਉਹਦੀ ਫੋਟੋ ਕਿਉਂ ਲਾ ਲਈ, ਗੱਲ ਹੈ ਕੋਈ? ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ, ਤੁਸੀਂ ਵੀ ਨਾ ਦਿਆ ਕਰੋ ਧਿਆਨ। ਹਰੇਕ ਹਰੇਕ ਕਹੀ ਜਾਂਦਾ ਮੈਂ ਪੰਜਾਬ ਬਚਾਉਣਾ, ਮੈਂ ਪੰਜਾਬ ਬਚਾਉਣਾ, ਇਹ ਨਹੀਂ ਦੱਸਦਾ ਕੋਈ ਲੁੱਟਿਆ ਕੀ ਨਹੀਂ ਸੀ। ਬਚਾਉਣ ਵਾਲੇ ਬੜੇ ਨੇ ਜੀ, ਲੁੱਟਿਆ ਕਿਹਨੇ ਸੀ ਇਹ ਤਾਂ ਦੱਸ ਦੋ। ਤੁਹਾਡਾ ਤਾਂ ਰਾਜ ਰਿਹਾ, ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ। ਸਾਨੂੰ ਤਾਂ ਮਹੀਨੇ ਹੀ 20 ਹੋਏ ਨੇ, 20 ਮਹੀਨਿਆਂ 'ਚ ਤੁਸੀਂ ਐਂ ਕਰੋ, ਇੱਕ ਸਿੰਗਲ, ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ, ਜੇ ਤੁਹਾਡਾ ਇਲਜ਼ਾਮ ਲੱਗ ਜੇ ਭਗਵੰਤ ਮਾਨ ਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ। ਮੈਂ ਤਾਂ ਕਿਹਾ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ। ਉਹ ਫਿਲਮਾਂ ਚੋਂ, ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ, ਇੱਥੋਂ ਥੋੜੀ ਕਮਾਉਣੀ ਸੀ ਫਿਰ। ਇੱਥੇ ਤਾਂ ਸਿਰਫ ਇਹੀ ਹੈ, ਜਦੋਂ ਮੇਰੇ ਕੋਲ ਫਾਈਲ ਆਉਂਦੀ ਹੈ ਮੈਂ ਅਫਸਰ ਨੂੰ ਪੁੱਛਦਾ ਇਹਦੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਇਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੁੰਦਾ। ਨਵੀਂ ਪੁਲਿਸ ਬਣਾਉਣੀ ਹੈ ਹੁਣ, ਤਿਆਰ ਹੈ ਬਸ, ਉਹਦਾ ਨਾਮ ਹੈ SSF, ਸੜਕ ਸੁਰੱਖਿਆ ਫੋਰਸ। ਕੱਲੀਆਂ ਸੜਕਾਂ ਤੇ ਨਵੀਆਂ ਗੱਡੀਆਂ ਟੋਇਟਾ ਹੀਲਿਕਸ ਜਿਹੜੀ ਦੁਬਈ ਪੁਲਿਸ ਕੋਲੇ ਨੇ, ਉਹ ਗੱਡੀਆਂ ਦਿੱਤੀਆਂ ਉਹਨਾਂ ਨੂੰ, ਸਿਰਫ ਸੜਕਾਂ ਤੇ ਰਹਿਣਗੀਆਂ। ਕੋਈ ਟਰੱਕ ਖਰਾਬ ਹੋ ਕੇ ਖੜ ਗਿਆ, ਉਹਨੂੰ ਖਿੱਚ ਕੇ ਪਰਾਂ ਕਰ ਦਿਓ। ਕੋਈ ਐਕਸੀਡੈਂਟ ਹੋ ਗਿਆ, ਰੱਬ ਨਾ ਕਰੇ, ਉਹਨਾਂ ਕੋਲੇ ਗੈਸ ਕਟਰ ਤੋਂ ਲੈ ਕੇ, ਟੋਚਨ ਤੋਂ ਲੈ ਕੇ ਹਰ ਇੱਕ ਫਸਟ ਏਡ ਦੇ ਸਮਾਨ ਤੱਕ, ਤੇ ਨੇੜੇ ਵਾਲਾ ਕੋਈ ਵੀ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ ਉਹਨਾਂ ਦੇ ਸੰਪਰਕ 'ਚ, ਸਭ ਤੋਂ ਨੇੜੇ ਵਾਲੇ ਹਸਪਤਾਲ 'ਚ ਲੈ ਕੇ ਜਾਓ। ਤੁਸੀਂ ਦੇਖਿਓ, ਇਹ ਗੱਲਾਂ ਅਸੀਂ ਕੋਈ ਗਰੰਟੀਆਂ 'ਚ ਨਹੀਂ ਲਿਖੀਆਂ ਮੈਨੀਫੈਸਟੋਆਂ 'ਚ, ਪਰ ਮੈਨੂੰ ਪਤਾ ਜਦੋਂ ਮੈਂ MP ਸੀ, ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ 'ਚ, ਉਦੋਂ 14 ਸੀ, ਹੁਣ ਵੱਧ ਗਿਆ। ਪੰਜਾਬ 'ਚ ਇੱਕ ਦਿਨ 'ਚ ਘੱਟੋ ਘੱਟ 17 ਤੋਂ 18 ਬੰਦੇ ਔਨ the spot accident 'ਚ ਮਰਦੇ ਨੇ ਇੱਕ ਦਿਨ 'ਚ। ਜਿਹਨੂੰ ਮਹੀਨੇ 'ਚ ਕਰ ਲਈਏ 540, ਜੇ 12 ਨਾਲ ਗੁਣਾ ਕਰ ਲਈਏ ਸਾਲ 'ਚ, ਯਾਨੀ ਕਿ 7000 ਦੇ ਨੇੜੇ ਤੇੜੇ ਬੰਦਾ ਔਨ the spot ਇੱਕ ਸਾਲ 'ਚ ਸੜਕ ਤੇ ਮਰ ਜਾਂਦਾ। ਕਾਰਨ ਖੜੇ ਹੋਏ ਟਰੱਕ 'ਚ ਵੱਜੀ ਜੀ ਗੱਡੀ, ਓਵਰ ਸਪੀਡ ਸੀ ਜੀ, ਪਤਾ ਨਹੀਂ ਲੱਗਿਆ। ਜੇ ਉੱਥੇ ਪੁਲਿਸ ਹੋਊਗੀ, ਜਿਹੜੀ ਨਵੀਂ ਪੁਲਿਸ ਬਣਾਵਾਂਗੇ ਅਸੀਂ, ਉਹ ਨਾਲੇ ਤਾਂ ਉਹਨੂੰ ਦੇਖ ਕੇ ਹੌਲੀ ਚਲਾਉਣਗੇ, ਨਾਲੇ ਉਹ ਆ ਜਿਹੜੇ ਕੋਈ ਗੰਨੇ ਵਾਲੀ ਟਰਾਲੀ, ਕੋਈ ਤੂੜੀ ਵਾਲਾ ਟਰੱਕ ਖੜ ਗਿਆ, ਉਹ ਪਲਟ ਗਿਆ, ਉਹ ਕਲੀਅਰ ਕਰ ਦੇਣਗੇ। ਮੈਨੂੰ ਉਮੀਦ ਹੈ ਕਿ ਇਦੋਂ ਵੱਡਾ ਪੁੰਨ ਨਹੀਂ ਹੋਊਗਾ ਜੇ ਆਪਾਂ ਪਹਿਲੇ ਸਾਲ ਨੂੰ 50% ਤੇ ਵੀ ਲਈਏ, 3500 ਬੰਦੇ ਦੀ ਜਾਨ ਬਚਾ ਦਈਏ, ਇਦੋਂ ਵੱਡਾ ਪੁੰਨ ਹੋਊਗਾ ਕੋਈ? ਇਹ ਕਰਾਂਗੇ ਸ਼ੁਰੂ ਆਪਾਂ। ਕੰਮ ਤਾਂ ਆ ਨੇ ਜੀ ਕਰਨ ਵਾਲੇ।
ਇਹ ਰੈਲੀਆਂ ਹੀ ਕਰੀ ਜਾਂਦੇ ਆ। ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ। ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ, ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ। ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ। ਇੱਕ ਗੱਲ ਮੈਂ ਕਹਿਣਾ ਕਿ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ। ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀਆ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਂ ਤਾਂ ਮੈਨੂੰ ਪੁੱਛ ਲੈਂਦੇ ਪੱਤਰਕਾਰ, ਤੁਸੀਂ ਕਿਹੜੇ ਕੋਟੇ ਚੋਂ? ਮੈਂ ਕਿਹਾ 3.5 ਕਰੋੜ ਲੋਕਾਂ ਵਾਲੇ ਕੋਟੇ ਚੋਂ ਆ। ਮੈਂ ਤਾਂ ਪਬਲਿਕ ਚੋਂ ਆਇਆ ਹੋਇਆ, ਉਦਾਂ ਦਾ ਹੀ ਆ, ਏਦਾਂ ਹੀ ਰਵਾਂਗੇ। ਆਮ ਲੋਕਾਂ ਨੇ ਸਾਨੂੰ ਇੱਥੇ ਪਹੁੰਚਾਇਆ ਤੇ ਆਮ ਲੋਕਾਂ ਦੇ ਨਾਲ ਹੀ ਰਵਾਂਗੇ। 1 ਕਰੋੜ ਰੁਪਈਆ ਗੋਲਡ ਮੈਡਲ ਦਾ, 75 ਲੱਖ ਰੁਪਈਆ ਸਿਲਵਰ ਦਾ, 50 ਲੱਖ ਰੁਪਈਆ ਬ੍ਰੌਂਜ਼ ਦਾ, ਤੁਹਾਡਾ ਪੈਸਾ। ਇਹ ਤੋਂ ਪਹਿਲਾਂ ਮੈਨੂੰ ਪਲੇਅਰ ਮਿਲਦੇ ਰਹਿੰਦੇ ਆ, ਉਹ ਕਹਿੰਦੇ ਜੀ ਤੁਸੀਂ ਤਾਂ ਮਤਲਬ ਟੂਰਨਾਮੈਂਟ ਖਤਮ ਹੋਇਆ, ਉਹ 10 ਦਿਨਾਂ 'ਚ ਕਹਿੰਦੇ ਸਾਨੂੰ ਬੁਲਾ ਲੈਂਦੇ ਹੋ ਵੀ ਆ ਜਾਓ, ਪੈਸੇ ਲੈ ਜਾਓ। ਕਹਿੰਦੇ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਸੀ ਇਹ ਕਿਹੜੇ ਟੂਰਨਾਮੈਂਟ ਦੇ ਦਿੰਦੇ ਨੇ, ਹੁਣ ਅਸੀਂ ਵੀ ਭੁੱਲ ਜਾਂਦੇ ਸੀਗੇ, ਕਿਉਂਕਿ ਨੇੜੇ ਜਾ ਕੇ ਦਿੰਦੇ ਆ ਨਾ ਵੋਟਾਂ ਵੇਲੇ, ਵੀ ਹੁਣ ਯਾਦ ਰੱਖ ਲੈਣਗੇ ਲੋਕ ਨਾ। ਸੋ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਇਸ ਸਾਡੇ ਗੁਰੂ, ਸਾਡੇ ਸ਼ਹੀਦ, ਸਾਡੇ 22 22 23 23 ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਉਹ ਸਾਡੇ ਰੋਲ ਮਾਡਲ ਨੇ, ਉਹ ਸਾਡੇ ਕੋਚ ਨੇ, ਉੱਥੋਂ ਸਿੱਖਿਆ ਲਈ ਹੋਈ ਆਪਾਂ। ਮੈਂ ਅਕਸਰ ਗੱਲ ਸੁਣਾਉਣਾ ਉਹਨਾਂ, ਕਿਸੇ ਨੇ ਸੁਣੀ ਵੀ ਹੋਊਗੀ ਜਾਂ ਨਹੀਂ ਵੀ ਸੁਣੀ, ਮੈਂ ਸੁਣਾ ਦਿੰਦਾ। ਉਸੈਨ ਬੋਲਟ ਦੀ ਗੱਲ ਹੈ। ਉਸੈਨ ਬੋਲਟ ਨੂੰ ਪੁੱਛਿਆ ਗਿਆ BBC ਦੇ ਇੰਟਰਵਿਊ 'ਚ ਕਿ ਤੇਰਾ ਕੋਚ ਕੌਣ ਹੈ, ਕਦੇ ਦੇਖਿਆ ਤਾਂ ਹੈ ਨਹੀਂ ਗਰਾਊਂਡ 'ਚ। ਉਹ ਕਹਿੰਦਾ ਜੀ ਮੇਰੇ ਕੋਚ ਨੂੰ ਆਉਣ ਨਹੀਂ ਦਿੰਦੇ ਗਰਾਊਂਡ 'ਚ। ਉਹ ਕਹਿੰਦੇ ਵੀ ਇਹ ਕਿਹੜੀ ਗੱਲ ਹੋ ਗਈ, ਤੂੰ ਚੈਂਪੀਅਨ ਹੈ ਯਾਰ, ਤੇਰਾ ਕੋਚ ਕਿਉਂ ਨਹੀਂ ਆਉਂਦਾ ਗਰਾਊਂਡ 'ਚ? ਕਹਿੰਦੇ ਨਾ ਜੀ, ਮੇਰੇ ਕੋਚ ਨੂੰ ਪਤਾ ਨਹੀਂ ਕਿਉਂ ਨਹੀਂ ਆਉਣ ਦਿੰਦੇ। ਕਹਿੰਦੇ ਕੌਣ ਹੈ, ਨਾਂ ਤਾਂ ਦੱਸ, ਗੱਲ ਕਰਦੇ ਆਪਾਂ ਓਲੰਪਿਕ ਐਸੋਸੀਏਸ਼ਨ ਨਾਲ। ਕਹਿੰਦਾ ਦੱਸ ਦਿੰਦਾ ਜੀ, ਪਰ ਆਉਣ ਨਹੀਂ ਦਿੰਦੇ ਉਹਨੂੰ। ਕਹਿੰਦੇ ਜੇ ਤੁਹਾਨੂੰ ਦੱਸ ਵੀ ਤਾਂ ਵੀ ਉਹਨਾਂ ਨੇ ਆਉਣ ਨਹੀਂ ਦੇਣਾ। ਕਹਿੰਦੇ ਦੱਸ ਤਾਂ ਸਹੀ ਕੌਣ ਹੈ। ਉਹ ਕਹਿੰਦੇ ਜੀ ਜਮੈਕਾ ਦੇ ਪਿੰਡਾਂ 'ਚ ਜੰਮੇ ਪਲੇ ਆ, ਜੰਗਲ ਸੀ, ਰਾਤ ਨੂੰ ਖਾਣਾ ਖਾਣ ਵਾਸਤੇ ਸ਼ਿਕਾਰ ਕਰਨਾ ਪੈਂਦਾ ਸੀ, ਜੰਗਲ 'ਚ ਸ਼ਿਕਾਰ ਕਰਨ ਜਾਂਦੇ ਸੀ, ਚੀਤੇ ਮਗਰ ਪੈ ਜਾਂਦੇ ਸੀ। ਕਹਿੰਦੇ ਜੋ ਚੀਤਾ ਮਗਰ ਪੈ ਜਾਂਦਾ ਸੀ, ਬਸ ਕਹਿੰਦਾ ਅਸੀਂ ਸੋਚਦੇ ਸੀ ਵੀ ਜੇ ਇੱਕ ਵੀ ਥੋੜਾ ਜਿਹਾ ਪੈਰ ਤਿਲਕ ਗਿਆ, ਸਮਝ ਲਓ ਚੀਤਾ ਆ ਗਿਆ। ਸੋ ਚੀਤੇ ਤੋਂ ਬਚਣ ਵਾਸਤੇ ਭੱਜਦੇ ਸੀਗੇ ਜੀ। ਮੇਰੇ ਕੋਚ ਦਾ ਨਾਂ ਚੀਤਾ ਹੈ ਜੀ। ਕਹਿੰਦਾ ਲਿਆਓ ਗਰਾਊਂਡ 'ਚ ਉਹਨੂੰ, ਕਿਵੇਂ ਲਿਆਉਂਗੇ? ਜਿਨ੍ਹਾਂ ਦੇ ਕੋਚ ਚੀਤੇ ਹੋਣ ਉਹਨਾਂ ਨੂੰ ਕੋਈ ਹਰਾ ਦੂਗਾ ਜੀ? ਤੇ ਜਿਨ੍ਹਾਂ ਆਪਣੇ ਵਰਗੇ, ਜਿਨ੍ਹਾਂ ਦੇ ਕੋਚ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹੋਣ, ਕੁਰਬਾਨੀਆਂ ਦੇ ਪੁੰਜ, ਜਿਨ੍ਹਾਂ ਦੇ ਗੁਰੂ ਸਰਬੰਸ ਵਾਰਨ ਵਾਲੇ ਹੋਣ, ਜਿਨ੍ਹਾਂ ਦੇ ਗੁਰੂ ਘਰ ਘਰ ਜਾ ਕੇ ਪੈਦਲ ਤੁਰ ਕੇ ਲੱਖਾਂ ਕਿਲੋਮੀਟਰ ਸਚਾਈ ਦਾ ਹੋਕਾ ਦੇਣ ਵਾਲੇ ਹੋਣ, ਉਹਨੂੰ ਕੋਈ ਹਰਾ ਦੂਗਾ ਜੀ? ਕੋਈ ਨਹੀਂ ਹਰਾ ਸਕਦਾ। ਜਜ਼ਬਾ, ਜਨੂਨ, ਇਹ ਬਹੁਤ ਵੱਡੀ ਚੀਜ਼ ਹੈ। ਸੋ ਆਪਣੀ ਆਪ ਨੂੰ ਕਦੇ ਵੀ ਛੋਟਾ ਨਹੀਂ ਸਮਝਣਾ ਕਿ ਵੱਡੇ ਵੱਡੇ ਪਲੇਅਰਾਂ 'ਚ ਕਈ ਜਾ ਕੇ ਆਪਾਂ ਘਬਰਾ ਜਾਂਦੇ ਹਾਂ ਕਿ ਯਾਰ ਇਹਦਾ ਵੱਡੇ ਪਲੇਅਰ ਨੇ, ਸਾਸੀ ਸਾਡਾ ਇੱਥੇ ਕੀ ਵੱਟੀ ਦਾ। ਮੈਂ ਇੱਕ ਗੱਲ ਦੱਸ ਦੇਣਾ, ਇਹ ਸ਼ੇਅਰ ਯਾਦ ਰੱਖ ਲਿਓ, 1 ਰੁਪਈਆ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, 99,999 ਬਣ ਜਾਂਦਾ ਉਹ। ਸੋ ਹਰੇਕ ਰੁਪਈਏ ਦੀ ਵੀ ਵੈਲਿਊ ਹੈ। ਜਹਾਜ਼ ਹੁੰਦਾ ਬਹੁਤ ਵੱਡਾ, A320 Boeing ਵਾਲਿਆਂ ਦੇ ਨੇ, 747, 780, 350 ਸਵਾਰੀਆਂ, ਉਹਨਾਂ ਦਾ ਸਮਾਨ, ਲੱਖ ਸਵਾ ਲੱਖ ਲੀਟਰ ਤੇਲ, ਆਪਦਾ ਭਾਰ ਲੈ ਕੇ ਉੱਡ ਜਾਂਦਾ, ਇੰਨਾ ਤਾਕਤਵਰ ਹੁੰਦਾ ਜੀ। ਪਰ ਜਦੋਂ ਉਹ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ, ਉਦੋਂ ਉਹਦੀ ਕੀਮਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ ਜੀ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਜਹਾਜ਼ ਨੂੰ ਇਹ ਐਂ ਕਰਕੇ ਸਿੱਧਾ ਕਰਦਾ ਰਨਵੇ ਵੱਲ ਨੂੰ। ਫਿਰ ਜਹਾਜ਼ ਉਹਨੂੰ ਕਹਿੰਦਾ ਵੀ okay, thank you very much, ਹੁਣ ਤੇਰਾ ਕੰਮ ਖਤਮ, ਮੇਰਾ ਸ਼ੁਰੂ। ਉਹ ਟਰੈਕਟਰ ਪਰਾਂ ਹੋ ਜਾਂਦਾ, ਉਹ ਤੋਂ ਬਾਅਦ ਉੱਡ ਜਾਂਦਾ। ਅੱਗੇ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ, ਉਹ ਦਿੱਲੀਓਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ ਫਿਰ ਦਿੱਲੀਓਂ ਉੱਡ ਕੇ 14 ਘੰਟਿਆਂ ਬਾਅਦ ਸਾਨ ਫਰਾਂਸਿਸਕੋ ਉਤਰਦਾ ਹੈ। ਇਹ ਉਹਦੇ ਇੰਜਣਾਂ ਤੇ ਡਿਪੈਂਡਡ ਹੈ। ਆ ਮੇਰੇ ਸਾਹਮਣੇ ਮੇਰਾ ਪੰਜਾਬ ਦਾ ਯੂਥ ਬੈਠਾ ਸਾਰਾ, ਮੈਨੂੰ ਕੋਈ ਸ਼ੱਕ ਨਹੀਂ ਕਿ ਤੁਸੀਂ ਜਹਾਜ਼ ਹੋ ਤੇ ਤਾਕਤਵਰ ਇੰਜਣ ਵਾਲੇ ਜਹਾਜ਼ ਹੋ, ਪਰ ਹੁਣ ਤੱਕ ਸਾਨੂੰ ਕੋਈ ਲੀਡਰ ਜਾਂ ਕੋਈ ਐਸੇ ਕੋਚ ਟਰੈਕਟਰ ਵਰਗੇ ਨਹੀਂ ਮਿਲੇ ਜਿਹੜੇ ਸਾਨੂੰ ਸਿੱਧਾ ਕਰ ਦੇਣ ਤੇ ਬਾਕੀ ਅਸੀਂ ਉੱਡ ਲਈਏ। ਸੋ ਹੁਣ ਤੁਹਾਨੂੰ ਅਸੀਂ ਕੋਚਿਸ ਵੀ ਤੇ ਸਰਕਾਰ ਵੱਲੋਂ ਵੀ ਅਸੀਂ ਇੱਕ ਟਰੈਕਟਰ ਬਣ ਕੇ ਤੁਹਾਨੂੰ ਸਿੱਧਾ ਕਰਕੇ ਰਨਵੇ ਵੱਲ ਕਰ ਦਾਂਗੇ। ਅੱਗੇ ਮੈਨੂੰ ਤੁਹਾਡੇ ਇੰਜਣਾਂ ਤੇ ਯਕੀਨ ਹੈ, ਪੱਕਾ ਯਕੀਨ ਹੈ ਕਿ ਤੁਸੀਂ 14-15 ਘੰਟੇ ਦੀ ਫਲਾਈਟ ਆ ਕੇ ਵੈਨਕੂਵਰ, ਸਾਨ ਫਰਾਂਸਿਸਕੋ ਉਤਰਨ ਵਾਲੇ ਜਹਾਜ਼ ਹੋ, ਛੋਟੇ ਜਹਾਜ਼ ਨਹੀਂ ਹੈਗੇ ਤੁਸੀਂ, ਮੈਨੂੰ ਯਕੀਨ ਹੈ। ਔਰ ਤੁਹਾਡੇ ਕੋਚਿਸ ਜਿਹੜੇ ਨੇ ਉਹਨਾਂ ਲਈ ਵੀ ਅਸੀਂ ਪਾਲਿਸੀ ਬਣਾਈ ਹੈ, ਜਿੰਨੇ ਵੀ ਪਲੇਅਰ ਵਿਨਰ ਨੇ ਉਹਨਾਂ ਦੇ ਕੋਚ ਨੂੰ ਵੀ, ਜਿੰਨੀ ਪਲੇਅਰ ਨੂੰ ਰਾਸ਼ੀ ਮਿਲੂਗੀ ਉਹਦਾ 40% ਉਹਦੇ ਕੋਚ ਨੂੰ ਵੀ ਦੇਵਾਂਗੇ ਤੇ ਪਲੇਅਰ ਤੋਂ ਲਿਖਾਵਾਂਗੇ, ਲਿਖ ਕੇ ਦੇਊਗਾ ਪਲੇਅਰ ਕਿ ਹਾਂਜੀ ਮੈਨੂੰ ਇਹਨਾਂ ਨੇ ਕੋਚਿੰਗ ਦਿੱਤੀ ਹੈ। ਸੋ ਉਹਨਾਂ ਨੂੰ ਪਲੇਅਰਾਂ ਨੂੰ ਜਿੰਨੀ ਰਾਸ਼ੀ ਮਿਲ ਰਹੀ ਹੈ ਉਹਦਾ 40% ਉਹਦੇ ਕੋਚ ਨੂੰ ਵੀ ਦੇਵਾਂਗੇ ਤਾਂ ਕਿ ਉਹ ਹੋਰ ਹੌਸਲੇ ਨਾਲ ਕੰਮ ਕਰੇ, ਹੋਰ ਪਲੇਅਰ ਵੱਖ-ਵੱਖ ਖੇਡਾਂ ਦੇ ਵਿੱਚ ਸਾਡੇ ਉਹ ਨਾਮ ਰੌਸ਼ਨ ਕਰਨ ਸਾਡੇ ਪਲੇਅਰ ਜਿਹੜੇ ਨੇ। ਸੋ ਆਪਾਂ ਫੇਰ ਕਹਿੰਦੇ ਆ ਕਿ ਇਹ ਲੱਗੇ ਰਹੋ, ਜਜ਼ਬੇ ਨਾਲ ਲੱਗੇ ਰਹੋ ਔਰ ਕੋਈ ਫਰਕ ਨਹੀਂ ਪੈਂਦਾ। ਕਈ ਵਾਰੀ ਦੂਜਾ ਤੀਜਾ ਨੰਬਰ ਆ ਜਾਂਦਾ, ਫਿਰ ਕੋਈ ਫਰਕ ਨਹੀਂ ਪੈਂਦਾ, ਅਗਲੀ ਵਾਰ ਆ ਜਾਊਗਾ। ਦੋ ਲੰਬੀ ਛਾਲ ਵਾਸਤੇ ਸਭ ਤੋਂ ਪਹਿਲਾਂ ਕਈ ਕਦਮ ਪਿੱਛੇ ਤਾਂ ਹੋਣਾ ਪੈਂਦਾ ਨਾ, ਫੇਰ ਹੀ ਲੰਬੀ ਛਾਲ ਵੱਜਦੀ ਹੈ। ਔਰ ਜਿਹਨੇ ਕੋਈ ਗਲਤੀ ਨਹੀਂ ਕੀਤੀ, ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਫਿਰ ਗਲਤੀਆਂ ਕੰਮ ਦੌਰਾਨ ਹੋਣਗੀਆਂ, ਘਰੇ ਬੈਠਾ ਤੋਂ ਕੀ ਗਲਤੀਆਂ ਹੋ ਜਾਣਗੀਆਂ ਜੀ? ਗਲਤੀਆਂ ਕੰਮ ਦੌਰਾਨ ਹੁੰਦੀਆਂ ਨੇ। ਸੋ ਆਪਣੇ ਆਪ ਦਾ ਇੱਕ ਹੈਸੀਅਤ, ਆਪਣਾ ਇੱਕ ਜਗ੍ਹਾ ਬਣਾ ਕੇ ਰੱਖੋ। ਐਲਨ ਮਸਕ ਜਿਹੜਾ ਹੁਣ ਉਹਨੇ ਉਹਦਾ ਨਾਮ ਐਕਸ ਰੱਖਤਾ, ਪਹਿਲਾਂ ਟਵਿੱਟਰ ਸੀ, ਜਿਹੜਾ ਬਹੁਤ ਅਮੀਰ, ਦੁਨੀਆ ਦਾ ਨੰਬਰ 1 ਅਮੀਰ ਬੰਦਾ ਐਲਨ ਮਸਕ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ। ਉਹ ਕਹਿੰਦੀ ਮੈਂ ਅਸਤੀਫਾ ਦੇਣਾ, ਮੈਂ ਤੁਹਾਡੇ ਦਫ਼ਤਰ 'ਚ ਆ ਉਹਦੇ ਤੇ ਆ, ਮੈਂ ਅਸਤੀਫਾ ਦੇਣਾ। ਉਹ ਕਹਿੰਦਾ ਓਕੇ, ਅਸਤੀਫਾ ਤਾਂ ਚੱਲ ਦੇ ਜਾ, ਮੈਂ ਬਾਅਦ 'ਚ ਪ੍ਰਵਾਨ ਕਰੂੰ, ਪਹਿਲਾਂ ਲੱਖ ਡਾਲਰ ਚੱਕ, ਤੈਨੂੰ ਵੈਸੇ ਹੀ ਦੇਤਾ 1 ਲੱਖ ਡਾਲਰ, ਜਾਂ ਦੁਨੀਆ ਘੁੰਮਿਆ, ਇੱਕ ਮਹੀਨਾ ਦੁਨੀਆ ਘੁੰਮਿਆ, ਆ ਕੇ ਕਰਦੇ ਤੇਰੇ ਅਸਤੀਫੇ ਤੇ ਫੈਸਲਾ। ਉਹਨੇ ਆਖਿਆ ਤਾਂ ਵਧੀਆ ਗੱਲ ਹੈ, ਲੱਖ ਡਾਲਰ ਐਵੇਂ ਮਿਲ ਗਿਆ ਮੈਨੂੰ। ਉਹ ਘੁੰਮਣ ਚਲੀ ਗਈ, ਪੂਰੀ ਦੁਨੀਆ ਘੁੰਮ ਆਈ। ਮਹੀਨੇ ਬਾਅਦ ਆਈ, ਕਹਿੰਦੀ ਜੀ ਮੈਂ ਘੁੰਮ ਆਈ ਤੇ ਮੇਰੇ ਅਸਤੀਫੇ ਦੱਸੋ। ਕਹਿੰਦਾ ਅੱਛਾ ਆਹ ਪਿਆ ਤੇਰਾ ਅਸਤੀਫਾ, ਅਸਤੀਫਾ ਪ੍ਰਵਾਨ, ਜਾ। ਉਹ ਕਹਿੰਦੀ ਵੀ ਜੇ ਆਈ ਕਰਨਾ ਸੀ ਫਿਰ ਪਹਿਲੇ ਦਿਨ ਹੀ ਕਰ ਲੈਂਦੇ ਜੀ, ਮਹੀਨਾ ਮੈਨੂੰ ਕਿਹਾ ਵੀ ਤੁਸੀਂ ਲੱਖ ਡਾਲਰ ਖਰਚਿਆ ਨਾਲੇ ਮੇਰੇ ਤੇ ਬਜਾਏ ਘੁੰਮਿਆ, ਇਹਦੇ ਨਾਲ ਕੀ ਫਰਕ ਪੈ ਗਿਆ? ਉਹ ਕਹਿੰਦਾ ਅਸਲ 'ਚ ਨਾ ਮੈਂ ਤੈਨੂੰ ਜਾਣਦਾ ਨਹੀਂ ਸੀ ਕਿ ਤੇਰੀ ਦਫ਼ਤਰ 'ਚ ਕਿੰਨੀ ਕੁ ਅਹਿਮੀਅਤ ਹੈ ਮੇਰੇ ਦਫ਼ਤਰ 'ਚ। ਕਹਿੰਦਾ ਜੇ ਤਾਂ ਤੇਰੀ ਅਹਿਮੀਅਤ ਹੁੰਦੀ, ਤੂੰ ਜਿੱਦਾਂ ਗਈ ਐ ਦੂਜੇ ਤੀਜੇ ਦਿਨ ਹੀ ਰੌਲਾ ਪੈਂਦਾ ਦਫ਼ਤਰ 'ਚ, ਭਾਈ ਉਹ ਕੁੜੀ ਆ ਨਹੀਂ ਰਹੀ, ਕੰਮ ਰੁਕੇ ਪਏ ਨੇ, ਵੀ ਉਹਨੂੰ ਜਾਂ ਤਾਂ ਉਹਨੂੰ ਵਾਪਸ ਬੁਲਾਓ ਜਾਂ ਉਹ ਥਾਂ ਤੇ ਕੋਈ ਲੈ ਕੇ ਆਓ। ਫਿਰ ਤੇਰੀ ਕਹਿੰਦਾ ਮੈਨੂੰ ਅਹਿਮੀਅਤ ਪਤਾ ਲੱਗ ਜਾਂਦੀ ਵੀ ਤੇਰੇ ਬਿਨਾਂ ਸਰਦਾ ਨਹੀਂ। ਕਹਿੰਦਾ ਮਹੀਨਾ ਮੇਰੇ ਕੋਲ ਕੋਈ ਆਇਆ ਹੀ ਨਹੀਂ, ਆਪ ਚੱਕ ਅਸਤੀਫਾ ਜਾ। ਇਹਦਾ ਮਤਲਬ ਉਹਦੀ ਦਫ਼ਤਰ 'ਚ ਕੋਈ ਅਹਿਮੀਅਤ ਹੀ ਹੈ ਨਹੀਂ ਸੀ। ਉਹਨੇ ਚੈੱਕ ਕਰ ਲਿਆ ਮਹੀਨੇ 'ਚ ਇਹ ਵੀ ਜੇ ਤਾਂ ਰੌਲਾ ਪੈਂਦਾ ਦਫ਼ਤਰ 'ਚ ਫਿਰ ਤਾਂ ਬੁਲਾ ਲੈਂਦੇ ਇਹਨੂੰ ਦੁਬਾਰੇ। ਹੁਣ ਕਹਿੰਦਾ ਜਦੋਂ ਤੇਰਾ ਪਤਾ ਹੀ ਨਹੀਂ ਹੈਗਾ ਵੀ ਤੂੰ ਕੌਣ ਹੈ, ਤੇਰੇ ਬਿਨਾਂ ਦਫ਼ਤਰ ਵੈਸੇ ਵੀ ਚੱਲੀ ਗਿਆ। ਸੋ ਆਪਣੀ ਹੈਸੀਅਤ ਜ਼ਰੂਰ ਬਣਾਓ ਜਿੱਥੇ ਵੀ ਬੈਠੋਗੇ ਨਾ, ਕੁਰਸੀਆਂ ਤੇ ਬਹਿੰਦੇ ਹੋ ਜਾਂ ਜਿੱਥੇ ਵੀ ਜਾਂਦੇ ਹੋ, ਕਿ ਹਾਂ ਤੁਹਾਡੇ ਬਿਨਾਂ ਸਰੇ ਨਾ ਫਿਰ ਕਿ ਯਾਰ ਉਹ ਹੁੰਦਾ ਟੀਮ 'ਚ ਤਾਂ ਗੱਲ ਹੀ ਹੋਰ ਹੋਣੀ ਸੀ, ਉਹ ਹੁੰਦਾ ਤਾਂ ਗੱਲ ਹੀ ਹੋਰ ਹੋਣੀ ਸੀ। ਸੋ ਅਹਿਮੀਅਤ ਆਪਣੀ ਬਣਾ ਕੇ ਖੇਡੋ, ਜਿਹੜੀ ਵੀ ਗੇਮ ਨੂੰ ਖੇਡਦੇ ਹੋ ਧਿਆ ਕੇ ਪਰਮਾਤਮਾ ਨੂੰ ਖੇਡੋ। ਔਰ ਖੇਡਾਂ ਹੀ ਨੇ ਇੱਕ ਜਿਹੜੀਆਂ ਸਪੋਰਟਸਮੈਨਸ਼ਿਪ ਸਪਿਰਿਟ ਜਿਹੜੀ ਹੈ ਉਹ ਮੰਨੀ ਹੋਈ ਹੈ ਕਿ ਖਿਡਾਰੀ ਜਿਹੜੇ ਨੇ ਇੱਕੋ ਇੱਕ ਚੀਜ਼ ਹੈ ਜੀ, ਇੱਕੋ ਇੱਕ ਇਵੈਂਟ ਹੈ ਜਿਹਦੇ 'ਚ ਜਿੱਤਣ ਵਾਲਾ ਤੇ ਹਾਰਨ ਵਾਲਾ ਜਿੱਤ ਤੇ ਹਾਰ ਦਾ ਫੈਸਲਾ ਹੋਣ ਤੋਂ ਬਾਅਦ ਹੱਥ ਮਿਲਾਉਂਦੇ ਨੇ।
ਯੂਕਰੇਨ ਤੇ ਰਸ਼ੀਆ ਦੀ ਲੜਾਈ ਚੱਲ ਰਹੀ ਹੈ, ਫਲਸਤੀਨ ਤੇ ਇਜ਼ਰਾਈਲ ਦੀ ਲੜਾਈ ਚੱਲ ਰਹੀ ਹੈ। ਤੁਹਾਨੂੰ ਲੱਗਦਾ ਵੀ ਜਿੱਦੇ ਜਿੱਤਣ ਹਾਰਨ ਦਾ ਫੈਸਲਾ ਹੋ ਗਿਆ, ਉਹਦੇ ਬਾਅਦ ਦੋਨੇ ਦੇਸ਼ ਹੱਥ ਮਿਲਾਉਣਗੇ? ਨਾ, ਹੋਰ ਦੁਸ਼ਮਣ ਬਣਨਗੇ ਵੀ ਕੋਈ ਗੱਲ ਨਹੀਂ, ਬਦਲਾ ਲਵਾਂਗੇ। ਜਿਹੜਾ ਹਾਰ ਗਿਆ ਉਹ ਕਹੂਗਾ ਬਦਲਾ ਲਵਾਂਗੇ ਕਦੇ ਫੇਰ।